ਇਹ ਮੂਲ ਮੰਤਰ ਪ੍ਰਭੂ ਦੇ ਬੁਨਿਆਦੀ ਗੁਣਾਂ ਦਾ ਇਹਦੇ ਚ ਉਚਾਰਨ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਮੂਲ ਮੰਤਰ ਬਾਰੇ ਆਪਣੇ ਖਿਆਲ ਇੰਜ ਦਿੰਦੇ ਨੇ: ਔਖਦ ਮੰਤਰ ਮੂਲ ਮਨ ਏਕੇ, ਜੇਕਰ ਦ੍ਰਿੜ ਚਿਤ ਕੀਜੇ ਰੇ, ਜਨਮ ਜਨਮ ਕੇ ਪਾਪ ਕਰਮ ਕਾ ਕਾਟਨ ਹਾਰਾ ਲੀਜੇ ਰੇ। ਜਨਮਾਂ ਜਨਮਾਂਤਰਾਂ ਦੇ ਜੇ ਪਾਪ ਮਿਟਾਣੇ ਨੇ, ਕੱਟਣੇ ਨੇ, ਅੰਮ੍ਰਿਤ ਵੇਲੇ 10-15 ਮਿੰਟ ਇਹ ਮੂਲ ਮੰਤਰ ਜਪ ਲਿਆ ਕਰ। ਇਹ ਜਪਦਿਆਂ ਜਪਦਿਆਂ ਜੋ ਮੂਲ ਮੰਤਰ ਦੇ ਗੁਣ ਨੇ, ਤੈਨੂੰ ਪ੍ਰਾਪਤ ਹੋ ਜਾਣਗੇ। ਤੂੰ ਵੀ ਨਿਰਵੈਰ ਹੋ ਜਾਏਗਾ, ਤੂੰ ਵੀ ਨਿਰਭੈ ਹੋ ਜਾਏਗਾ, ਤੂੰ ਵੀ ਸਮੇਂ ਤੋਂ ਨਿਕਲ ਜਾਏਗਾ, ਤੂੰ ਵੀ ਅਜੂਨੀ ਹੋ ਜਾਏਗਾ, ਜਨਮ ਮਰਨ ਤੋਂ ਬਚ ਜਾਏਗਾ। ਮੂਲ ਮੰਤਰ ਦੇ ਜੋ ਹੈ ਰੱਬੀ ਗੁਣ ਨੇ।